ਸੋਨ ਦਾ ਇਹ ਮੁੱਦਾਵਾਰੀ ਕਿ ਹੈ ਜੀ ਜੀ ਮੈਂ ਅੰਮਰਸਾਦ ਦੀ ਪ੍ਰੈਸ ਦਾ ਧੰਨਵਾਦੀ ਆ ਜਨੇ ਸਭਾ ਕੱਟ ਕੇ ਇੱਥੇ ਆਏ ਹੈਗੇ ਆ ਇੱਕ ਤਾਂ ਦੋਵਾਂ ਫਾਰਮਾਂ ਵੱਲੋਂ ਜਿਹੜਾ ਦਿੱਲੀ ਅੰਦੋਲਨ ਦੂਰ ਚੱਲ ਰਿਹਾ ਹੈਗਾ 399 ਦਿਨ ਹੋ ਗਏ ਉਸ ਨੂੰ ਚੱਲਦਿਆਂ ਹੋਇਆ ਔਰ ਇੱਕ ਤਾਂ ਉਹਦੀਆਂ ਦੋ ਅਨਾਉਂਸਮੈਂਟਾਂ ਮੈਂ ਕਰਨੀਆਂ ਅਗਲੇ ਪ੍ਰੋਗਰਾਮਾਂ ਦੀਆਂ ਔਰ ਸਭ ਤੋਂ ਪਹਿਲੋਂ ਜਿਹੜੀ ਅੰਦੋਲਨਾਂ ਤੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ ਔਰ ਉਸ ਵੇਲੇ ਭਾਰਤ ਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਇਹ ਪ੍ਰੋਜੈਕਟ ਆਇਆ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ ਔਰ ਐਜੇ ਵਿਰੋਧੀ ਧਿਰ ਦੇ ਨੇਤਾ ਜਮਾਦੀ ਪਾਰਟੀ ਦੇ ਮੁਖਾ ਕੋ ਹੁੰਦਿਆ ਹੋਇਆ ਭਗਵੰਤ ਮਾਨ ਨੇ ਐਜੇ ਐਮਪੀ ਕਹਿੰਦੇ ਰਹੇ ਕਿ ਅਸੀਂ ਜਦੋਂ ਆਵਾਂਗੇ ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਕਰਾਂਗੇ ਕਿਸਾਨਾਂ ਨੂੰ ਖੁੱਲਾ ਮਾਅਬਲਾ ਦਾਂਗੇ ਕਿਸਾਨਾਂ ਕੋਲੇ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ ਔਰ ਜਦੋਂ ਵੀ ਭਗਵੰਤ ਮਾਨ ਸਰਕਾਰ ਆਈ ਆ ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਂ ਤੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ ਭਾਵੇਂ ਅਸੈਂਬਲੀ ਕਿਹਾ ਸੀ ਹੈਗਾ ਸਾਡੇ ਕਿਸਾਨ ਭਰਾ ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹਿ ਜਾਂ ਸਟੇਟ ਦਾ ਕਦੀ ਗੈਸ ਪੈਪਰ ਨਹੀਂ ਨਿਕਲ ਦਿੰਦੇ ਕਦੀ ਸਰਕਾਰੀ ਨਿਗਲ ਦੇਂਦੇ ਤਾਂ ਅਸੀਂ ਕਹਿੰਦੇ ਆ ਕਿ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਤੋਂ ਤਿੰਨ ਤਿੰਨ ਪੀੜੀਆਂ ਤੋਂ ਵਹੁੰਦੇ ਆ ਰਹੇ ਆ ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗਵਰਨਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ ਜਿਲ੍ਹੇ ਪੱਧਰ ਤੇ ਹੋਈਆਂ ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ ਉੱਥੇ ਇਹ ਕਿਹਾ ਗਿਆ ਮੈਂ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਮੀਟਿੰਗਾਂ 'ਚ ਗਿਆ ਔਰ ਇਹ ਤੋਂ ਪਹਿਲਾਂ ਉਹ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਗਟਕੜੀ ਸਾਹਿਬ ਨਾਲ ਗੱਲ ਐਨਐਚਏ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ ਅਸੀਂ ਸਮਝਾਉਤੇ ਹੁੰਦੇ ਰਹੇ ਗਰਦਾਸਪੁਰ ਡੀਸੀ ਨਾਲ ਵੀ ਜਿੰਨਾ ਚਿਰ ਕਿਸਾਨਾਂ ਨੂੰ ਮਾਪ ਜਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲਿੰਦੇ ਅਸੀਂ ਜ਼ਬਰੀ ਜ਼ਮੀਨਾਂ ਐਕਵਾਇਰ ਨਹੀਂ ਕਰਾਂਗੇ ਇਹ ਪਹਿਲੀ ਵਾਰ ਨਹੀਂ ਹੈ ਗਰਦਾਸਪੁਰ ਨਹੀਂ ਕੱਲਾ ਤਨਤਨ ਜਿਵੇਂ ਗਿਆ ਹੋਰ ਨਾ ਪੰਜਾਬ ਦੇ ਸੂਬਿਆਂ 'ਚ ਵੀ ਜ਼ਬਰ ਹੋ ਰਿਹਾ ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਵੀ ਪੁਲਿਸ ਐਨਐਚਆਈ ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲਚੌਰ ਅਤੇ ਭਰਤਿਆ ਉਥੇ ਜ਼ਬਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ ਮੌਕੇ ਤੇ ਤਕਰੀਬਨ 10-15 ਕਿਸਾਨ ਪਹੁੰਚੇ ਹੋਣਗੇ ਮੌਕੇ ਤੇ ਕਿੰਨੇ ਖੁੰਦੇ ਆ ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ ਸਾਨੂੰ ਮਾਫੀਆ ਨਹੀਂ ਮਿਲਿਆ ਹੈਗਾ ਕੜਕਾ ਨਹੀਂ ਵਗਣ ਦੇਣੀਆਂ ਅਰੇ ਮੈਂ ਪਹਿਲੀ ਵਾਰ ਵੇਖ ਰਿਹਾ ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ ਜਦੋਂ ਪੰਜਾਬ ਦੀ ਜਵਾਨੀ ਦਾ ਗਾਣ ਕੀਤਾ ਸੀ ਉਦੋਂ ਸੁਣਦੇ ਸੀ ਕਿ ਲੱਤ ਤੇ ਲਾਤਰ ਆ ਕੇ ਲੱਤ ਪਾੜ ਦਿੰਦੇ ਹੁੰਦੇ ਆ ਅਰੇ ਇਹ ਇਹ ਜਿਹੜਾ ਕੱਲ ਹੋਇਆ ਅੱਜ ਹੋਇਆ ਕਾਰਾ ਉਹਦੇ ਵਿੱਚ ਇਹੀ ਸੀ ਵੀ ਲੱਟਾ ਤੋਂ ਇੱਕ ਲੱਟਾ ਤੇ ਪੈਰ ਰੱਖ ਕੇ ਦੂਜੀ ਲੱਟ ਖਿੱਚੀ ਜਾਂਦੀ ਸੀਗੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਆਸੋ ਸਰੀਰ ਤੇ ਮਾਰਨੀਆਂ ਹੁੱਜਾਂ ਮਾਰੀਆਂ ਵੀ ਗਈਆਂ ਲਾਠੀ ਚਾਰਜ ਵੀ ਗੁਪਤ ਢੰਗ ਨਾਲ ਕਰਾਇਆ ਗਿਆ ਵੀ ਬਾਹਰ ਦਿਖੇ ਨਾ ਕਿਸੇ ਮੀਡੀਆ ਚ ਨਾ ਦੇ ਹੁੱਜਾਂ ਨਹੀਂ ਦੀਦੀਆਂ ਹੁੰਦੀਆਂ ਆ ਉੱਚੀ ਸ਼ੜਕ 'ਤੇ ਉਦੋਂ ហេਠਾ ਸੁੱਟਿਆ ਗਿਆ ਜਿਹੜੀ ਇੱਕ ਮੈਂ ਵੀਡੀਓ 40 ਸੈਕਿੰਡ ਦੀ ਆ ਤੁਹਾਨੂੰ ਚਲਵਾ ਕੇ ਵੀ ਦਿਖਾ ਦੂ ਆਪਣੀ ਵੀਡੀਓ ਤੁਹਾਡੇ ਕੋ ਆ ਆ ਪੁਲਿਸ ਕਿਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾ ਲੱਥੀਆਂ ਹੋਈਆਂ ਵਾਂ ਅ ਰੁਕੀ ਜਗ੍ਹਾ ਤੋਂ ਥੱਲੇ ਨੂੰ ਧੱਕੇ ਮਾਰ ਮਾਰ ਸੁੱਟ ਰਹੀ ਹੈਗੀ ਆ ਤਾਂ ਇਹ ਪ੍ਰਤੱਖ ਪ੍ਰਮਾਣ ਹੈ ਜਿੱਚ ਹਰਜੀਤ ਨੀਲਗੜਾ ਨੂੰ ਮੈਂ ਨਿੱਕੀ ਤੌਰ ਤੇ ਪਛਾਣਦਾ ਹੈਗਾ ਉਹ ਵੀ ਕਿਸਾਨ ਲੀਡਰ ਹੈ ਉਹ ਵੀ ਇਥੇ ਹੈਗਾ ਵਾ ਔਰ ਇਹ ਜਬਰ ਕਰਨਾ ਔਰ ਬਗੈਰ ਇਨਫਰਮੇਸ਼ਨ ਦਿੱਤਿਆਂ ਕਿਸਾਰਾਂ ਨੂੰ ਪੈਸੇ ਪਾਇਆ ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ ਔਰ ਭਗਵੰਤ ਮਾਨ ਸਰਕਾਰ ਕਿਉਂਕਿ ਅਸੀਂ ਦਿੱਲੀ ਅੰਦੋਲਨ 'ਚ ਲੱਗੇ ਹੋਏ ਆ ਅਸੀਂ ਦੇਸ਼ ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ ਔਰ ਭਗਵੰਤ ਮਾਨ ਸਰਕਾਰ ਇਸ ਵੇਲੇ ਮੋਦੀ ਸਰਕਾਰ ਦਾ ਹੱਥ ਫਟਾ ਰਹੀ ਆ ਉਹ ਜਿਵੇਂ ਪਿਛਲੇ ਅੰਦੋਲਨ 'ਚ ਵੀ ਜਿਵੇਂ ਸਾਨੂੰ ਮੋਦੀ ਜੀ ਦਿੱਲੀ ਨਹੀਂ ਜਾਣ ਦਿੰਦੇ ਕਿ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨੇ ਜਾਣ ਦਿੱਤਾ ਕਿ ਉਵੇਂ ਇੱਥੇ ਧੱਕਾ ਮੁੱਕੀ ਰੱਜ ਕੇ ਹੋਈ ਲਾਠੀ ਚਾਰਜ ਹੋਇਆ ਹੁੱਜਾ ਮਾਰਿਆ ਗਿਆ ਕਿਸਾਨਾਂ ਦੀ ਲੱਤ ਤੇ ਲਾਤਰ ਆ ਕੇ ਖਿਚਿ ਖਚਿਆ ਗਿਆ ਜਿਵੇਂ ਕਹਿੰਦੇ ਪੰਜਾਬੀ ਛੱਡੇ ਪਾੜ ਦੇਈ ਰਿਆ ਇਸ ਕਿਸਮ ਦੀ ਕਾਰਵਾਈ ਕੀਤੀ ਆ ਹਰ ਇੱਕ ਗੱਡੀ 'ਚ ਜਾਂਦੇ ਕਿਸਾਨ ਨੂੰ ਦੋਵਾਂ ਨੂੰ ਤੁਸੀਂ ਹੁੱਜ ਦੇਖਿਆ ਇੱਕ ਬਿਹਾਲ ਹੋ ਕੇ ਗੱਡੀ 'ਚ ਪਿਆ ਵੀ ਤੁਹਾਨੂੰ ਨਜ਼ਰ ਆਉਦਾ ਹੋਗਾ ਉਹ ਇਹ ਤਸ਼ੱਦਦ ਕੀਤਾ ਗਿਆ ਆ ਫੇਰਾ ਦੇਖੋ ਇੱਕ ਇੱਕ ਕਿਸਮ ਕਿਸਮ ਦਾ ਰਵਈਆ ਭਗਵੰਤ ਮਾਨ ਸਰਕਾਰ ਰਹੀ ਹੈ ਗੈਰ ਮਨੁੱਖੀ ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ ਉੱਥੇ ਹਸਪਤਾਲ ਚ ਦਾਖਲ ਨਹੀਂ ਸੀ ਹੋਣ ਦਿੰਦੇ ਉੱਤਰੋਂ ਹੁਕਮ ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੁੰਦੇ ਨੇ ਤੇ ਜਿਹੜੇ ਕਿਸਾਨ ਜ਼ਖਮੀ ਹੋਇਆ ਉੱਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ ਅਜੈਬ ਸਿੰਘ ਗੁਰਮਖ ਸਿੰਘ ਜੀ ਖਾਨ ਮਲਕ ਹਰਜੀਤ ਸਿੰਘ ਜੀ ਲੀਲ ਕਲਾ ਅਜੀਤ ਸਿੰਘ ਭਰਤ ਨਿਸ਼ਾਲ ਸਿੰਘ ਜੀ ਪਿੱਟੇ ਬਿੱਡ ਤੇ ਅਜੀਤ ਸਿੰਘ ਇਹ ਸੱਤ ਕਿਸਾਨ ਜ਼ਖਮੀ ਹੋਇਆ ਅਸੀਂ ਇਸ ਕਾਰੇ ਦਾ ਭਗਵੰਤ ਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਹਾਂ ਪ੍ਰੈਸ ਕਾਨਫਰੈਂਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕ ਮਜਾਰਾ ਕਰਕੇ ਵਿਰੋਧ ਕਰਾਂਗੇ ਕਿ ਕਿਹਾ ਪੰਜਾਬ 'ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ ਇਹਦੋਂ ਕਹਾ ਇੱਕ ਆਪਣੀ ਮੰਗ ਪੱਤਰ ਲੈ ਕੇ ਹੁਣੇ ਆਈਜੀ ਬਾਰਡਰ ਜ਼ੋਨ ਨੂੰ ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਦਸਮ ਉਹਨਾਂ ਨੂੰ ਕਹਾਂਗੇ ਇੱਕ ਤਾਂ ਜਿੱਥੇ-ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਜਿਹੜਾ ਐਕ acquisition ਐਕਟ 2013 ਵਾਂ ਜਿਹੜਾ ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ ਦੋ ਗੁਣਾ ਤੇ ਉਹਦੇ ਵਿੱਚ 100% ਅਜਾੜਾ ਪੱਤਾ ਤੇ ਜੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਰੇਟ ਦਾ ਚਾਰ ਗੁਣਾ ਬਣ ਜਾਂਦਾ ਹੈਗਾ ਜਿੱਦੋਂ ਜਰੂ ਵਿੱਚ ਜੋ ਐਕਟ 'ਚ ਲਿਖਿਆ ਮਨ ਲੀਏ ਜੇ ਆਸਮਲੇ 28 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘੱਟ ਨਹੀਂ ਹੈਗੇ ਚਾਰ ਗੁਣਾ ਕਰੋਗੇ 1 ਕਰੋੜ 20 ਲੱਖ ਰੁਪਇਆ ਬਣ ਜਾਂਦਾ ਹੈਗਾ ਪਰ ਸਾਨੂੰ ਕੌਟੀਆਂ ਨੇ ਭਾ ਕੀ ਕੀ ਲੱਖ ਰੁਪਇਆ ਦੇ ਕੇ ਜ਼ਮੀਨਾਂ ਤੋਂ ੱੱਕੇ ਨਾਲ ਕੱਢਿਆ ਜਾ ਰਿਹਾ ਹੈਗਾ ਵਾ ਔਰ ਅਸੀਂ ਕਹਿੰਦੇ ਆ ਵੀ ਤੁਸੀਂ ਐਕਟ ਨੂੰ ਲਾਗੂ ਕਰੋ ਐਕਟ ਦੀਆਂ ਬਹੁਤ ਬੇਨਿਜ਼ਮੀਆਂ ਵਰਤੀਆਂ ਜਾ ਰਹੀਆਂ ਸੀ ਕਹਿੰਦੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵਿਕਾਸ ਧੱਕ ਰਹੇ ਆ ਜਿੱਥੇ ਜਿੱਥੇ ਜ਼ਮੀਨਾਂ ਖਵਾਂ ਹੋ ਰੀਆਂ ਉਹਦੀਆਂ ਬਗਲਵੀਆਂ ਜ਼ਮੀਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਨੂੰ ਦੇ ਦੇਣ ਤਾਂ ਫਿਰ ਉਹਨਾਂ ਨੂੰ ਖੁਸ਼ੀ ਨਾ ਫਿਰ ਅਖਵਾਰ ਕਰਵਾ ਲੈਣ ਕਿ ਉਹਨਾਂ ਨੂੰ ਕਾਜ ਲੱਗਦਾ ਹੈਗਾ ਜੇ ਕਿਸੇ ਐਮਐਲਏ ਦੇ ਆਏ ਨਿਕਲਦੀ ਹੁੰਦੀ ਲੱਗਉਂਦੀ ਤੇ ਮੈਨੂੰ ਨਹੀਂ ਲੱਗਦਾ ਅਜਿਹੇ ਕਾਰਾ ਹੁੰਦਾ ਔਰ ਦੁੱਖ ਦੀ ਗੱਲ ਆ ਵੀ ਜਿਵੇਂ ਕਿਸਾਨਾਂ ਤੇ ਜ਼ਬਰ ਹੋ ਰਿਹਾ ੱਟਕੇਸ਼ਾ ਹੀ ਹੋ ਰਹੀ ਆ ਗਰਦਾਸਪੁਰ ਦੇ ਵਿੱਚ ਹੀ ਜਿਹੜੇ ਬਾਜਬਾਜ਼ ਹੀ ਬੈਠੇ ਆ ਕਾਂਗਰਸ ਦੇ ਵਿਰੋਧੀ ਧਰਮ ਨੇਤਾ ਮੈਂ ਕਹਿੰਦਾ ਬਾਜਵਾ ਸਾਹਿਬ ਬੋਲਦਾ ਪਿਓ ਹੋ ਸਕਦਾ ਤੁਹਾਡੇ ਘਰ ਦੇ ਕੋਲ ਰੇਟ ਹੋ ਜੇ ਹਾਂ ਰਲ ਕੇ ਚੱਲਿਓ ਭਗਵੰਤ ਮਾਨਾ ਨਾ ਕਿਹੜੇ ਕਾਲੀਦਾਲ ਬੋਲਦਾ ਵਿਰੋਧੀ ਧਿਰ ਦਾ ਰੋਲ ਅਪਣਾਉਣ ਵਾਲੇ ਮੂੰਹ ਜਾਣ ਲੱਗਦਾ ਕੁੰਗਣੀਆਂ ਪਾ ਕੇ ਬੈਠੇ ਹੈਗੇ ਆ ਉੱਥੇ ਵੱਡੇ ਲੀਡਰ ਨੇ ਕਾਲਸੇ ਰੰਦਾਵਾ ਕਹਿੰਦੇ ਰਾਜਾ ਉਹਨੇ ਕੋ ਬੋਲੂਗਾ ਜੇ ਕਿਤੇ ਕਿਸਾਨਾਂ ਦੀ ਪਾਰਲੀਮੈਂਟ ਚ ਆਵਾਜ਼ ਚੁੱਕੋ ਏ ਕਾਂਗਰਸ ਗਾਹ ਮੰਗਦੀ ਆ ਕਿ ਸਾਨੂੰ ਵਾਰੀ ਦਿਓ ਔਰ ਜਿਹੜੇ ਅੱਜ ਕਿਸਾਨਾਂ ਨਾਲ ਹੋ ਰਹੇ ਧੱਕੇ ਸ਼ਬਦ ਨਹੀਂ ਬੋਲਦੇ ਕਾਹਨ ਇਹਨਾਂ ਕੋ ਕੀ ਆਸ ਰੱਖੀ ਜਾ ਸਕਦੀ ਆ ਸੋ ਇਸ ਕਰਕੇ ਇਹ ਤੋਂ ਕਹਾ ਜਿਹੜਾ ਦੂਆ ਫੋਰਮਾ ਦਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਉਹਦੇ ਵਿੱਚ ਇਹਦੇ ਜਿਵੇਂ ਇੱਕ ਦਸਤਾ ਥੋੜੀ ਇੱਕ ਤਾਂ ਉੱਥੇ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ ਜਿਹੜਾ ਪਿੰਡ ਹੈਗਾ ਉਹਦੇ ਗੁਰਦੁਆਰੇ ਚ ਨੰਗਲਚੌਰ ਅ 17 ਨੂੰ ਗਰਦਾਸਪੁਰ ਡੀਸੀ ਤੇ ਪੱਕਾ ਮੋਰਚਾ ਲਾਵਾਂਗੇ ਅਸੀਂ ਔਰ ਉਹਦੇ ਚ ਜੜੀ ਅਸੀਂ ਲੈਟਰ ਦੇਦੇ ਉਹ ਚ ਵੀ ਮੰਗ ਕਰਾਂਗੇ ਵੀ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਨੂੰ ਬੰਦਾਯੋਗ ਮਾਪਜਾ ਦਿੱਤਾ ਜਾਵੇ ਜਿੰਨੇ ਵੀ ਚਾਹੇ ਮੁੱਖ ਮੰਤਰੀ ਪੰਜਾਬ ਨੇ ਆਰਡਰ ਦਿੱਤੇ ਆ ਚਾਹੇ ਥੱਲੇ ਕਿਸੇ ਨੇ ਦਿੱਤੇ ਹੋ ਸਤਹ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜੇ ਦੋਸ਼ੀ ਨੇ 17 ਮਾਰਚ ਤੋਂ ਹਾਂ 17 ਮਾਰਚ ਤੋਂ ਗੁਰਦਾਸਪੁਰ ਦੇ ਵਿੱਚ ਪੱਕਾ ਡੀਸੀ ਦਫਤਰ ਬੋਚਾ ਲਾਵਾਂਗੇ ਔਰ ਇਹਦੇ ਵਿੱਚ ਇਹ ਤੋਂ ਗਾਹਾਂ ਜੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਉਹਦਾ ਬੰਦਾਯੋਗ ਮਾਪਜਾ ਦੱਸਤਾ ਜਾਏ ਤਿੰਨ ਮੰਗਾ ਚ ਕਰਕੇ ਬਾਕੀ ਲੋਕਲ ਮੰਗਾ ਗਰਦਾਸਪੁਰ ਦੀਆਂ ਹੋਣਗੀਆਂ ਹਾਂਜੀ ਤੁਸੀਂ ਦੇਖ ਲਓ ਓਵੇਂ ਸਰਕਾਰ ਪੁਲਿਸ ਦੀਆਂ ਧਾੜਾ 1000 ਫੋਰਸ ਹੀ ਨਹੀਂ ਉੱਥੇ ਤੁਸੀਂ ਅੰਮ੍ਰਿਤਸਰ ਤੇ ਮੈਂ ਦੋ ਹੀ ਕਟਨਾ ਬਾਤ ਕਰਨ ਦਿਖਾਪੀਆਂ ਇੱਕ ਨੰਗਲੀ ਤੇ ਚੂਗਾ ਦੋਵੇਂ ਹੋਣ ਕਤਲ ਹੋਏ ਯਾਰ ਮੈਡਾ ਚਾਹੁੰਦਾ ਮੈਡਾ ਟਾਉਨ ਦੇ ਵਿੱਚ ਇਹ ਇਹ ਨੇੜੇ ਤੇ ਵੀ ਜਦ ਪੂਰੇ ਪੰਜਾਬ ਵਿੱਚ ਲਾਅ ਐਂਡ ਆਰਡਰ ਕਿਹਨੇ ਸਾਬਿਆ ਨਹੀਂ ਜਾਂਦਾ ਠੀਕ ਆ ਜੀ ਸ਼ਾਮ ਨੂੰ ਸਾਡੀ ਮਾਂ ਭੈਣ ਨਿਕਲ ਕੇ ਰਾਜੀ ਨਹੀਂ ਗਈ ਸ਼ਾਮ ਨੂੰ ਬੰਦਾ ਸਮਦਾ ਟਾਈਮ ਨਾਲ ਚਲੇ ਜਾਓ ਤੇ ਕਿਸਾਨਾਂ ਨੂੰ ਕੁੱਟਣ ਵਾਸਤੇ ਪੁਲਿਸ ਦੀਆਂ ਧਾੜਾਂ ਵੇਖ ਲਓ ਆ ਜਿਹੜੇ ਕਹਿੰਦੇ ਨੇ ਨਸ਼ਿਆਂ ਦੇ ਖਿਲਾਫ ਜੁੱਦਿਆ ਮੈਂ ਕਿਹਾ ਤੁਸੀਂ ਸਾਡੇ ਪਿੰਡ ਹੀ ਆ ਜਾਓ ਤੁਹਾਨੂੰ ਵੇਖਦਾ ਵਿਖਾ ਦਿੰਨੇ ਪਤਾ ਨਹੀਂ ਦੁੱਧ ਕਿੱਥੇ ਲਾ ਕੇ ਬੈਠੇ ਸ਼ਰੇਆਮ ਮਿੱਗੀ ਜਾਂਦਾ ਨੌਜਵਾਨ ਮਰੀ ਜਾਂਦੇ ਜੁੱਧ ਮਤਲਬ ਕਿਹਦੇ ਨਾਲ ਕਰੀ ਜਾਂਦੇ ਠੀਕ ਹੈ ਜੀ ਆ ਦੋਵਾਂ ਫਾਰਮਾਂ ਵੱਲੋਂ ਜਿਹੜੇ ਐਲਾਨ ਆ ਇੱਕ ਤਾਂ ਸੀ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਮਐਸਪੀ ਤੇ ਇੰਗਲੈਕਚੁਅਲਾਂ ਨੂੰ ਛੱਡ ਕੇ ਸੱਦ ਕੇ ਦੋਹਾਂ ਫੋਰਮਾਂ ਦੀਆਂ ਟੀਮਾਂ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਕਰਾਂਗੇ ਜਿਹੜੀ ਕੇਂਦਰ ਪੁਲੇਖਾ ਖੜਾ ਕਰਨਾ ਚਾਹੁੰਦੇ ਆ ਪੁਲੇਖਾ ਦੂਰ ਕਰਾਂਗੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿੰਨੇ ਜ਼ਰੂਰੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾ ਵਾਸਤੇ ਤੇ ਕਿਤੇ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਦੋਵੇਂ ਫੋਰਮ ਜਿਹੜੇ ਆ ਉਹ ਕਨਵੈਨਸ਼ਨ ਕਰਨਗੇ ਇਹਦੇ ਨਾਲ ਦੀ ਨਾਲ 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਕਨੇਵ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ। ਅਰ ਇਹ ਸਾਰੇ ਬਾਡਰਾ ਤੇ ਚਾਹੇ ਸ਼ੰਪੂ ਹੋਵੇ, ਖਨੌਰੀ ਹੋਵੇ, ਰਤਨਪੁਰਾ ਰਾਜਸਥਾਨ ਹੋਵੇ, ਸਾਰੇ ਬਾਡਰਾ ਇਸ ਕਹੇ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ। ਅਰ ਅਸੀਂ ਸਾਰੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਦੇ, ਜੁਪੀ ਦੇ ਨੇੜ ਦੇ ਉੱਤਰ ਪ੍ਰਦੇਸ਼ ਦੇ ਨੌਜਵਾਨਾਂ ਨੂੰ ਸੱਦਾ ਦਾਂਗੇ ਖਾਸ ਕਰਕੇ ਪੰਜਾਬ ਤੇ ਹਰਿਆਣੇ ਵਾਲੇ ਗਾਧਾ ਨੇੜੇ ਨੇ ਵੀ ਉਹ ਦਿਨ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਦੀ ਇੱਕ ਗੱਡੀ ਭਰ ਕੇ ਆਉਣੀ ਚਾਹੀਦੀ ਆ ਸੋ ਨੌਜਵਾਨਾਂ ਨੂੰ ਨੌਜਵਾਨਾਂ ਵਾਸਤੇ ਇਹ ਦਿਨ ਜਿਹੜਾ ਸ਼ਹੀਦ ਆਜਮ ਦੇ ਦਿਹਾੜੇ ਤੇ ਸਾਰੇ ਸ਼ਹੀਦਾਂ ਦੇ ਕੌਮੀ ਸ਼ਹੀਦ ਨੇ ਉਹ ਮਨਾਇਆ ਜਾਊਗਾ ਅਰੇ ਇਹਦੇ ਨਾਲ ਦੀ ਨਾਲ ਦੇਖੋ ਜਿਹੜਾ ਅਸੀਂ ਦੇਖ ਰਹੇ ਆ ਚਾਹੇ ਇੱਥੇ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਅ ਅਮਰ ਕਲਰ ਦਾ ਨਾਂ ਲੈ ਕੇ ਦੱਸ ਦਿੰਦੀ ਤੁਹਾਡੀ ਇੰਡਸਟਰੀ ਆ ਉਹ ਇੰਡਸਟਰੀ ਕਹਿੰਦੇ ਆ ਵੀ ਉੱਤਰ ਭਾਰਤ 'ਚ ਨਹੀਂ ਲੱਗ ਸਕਦੀ ਜਿਹੜੀ ਉਹ ਗੈਸਾ ਪੈਦਾ ਕਰਦੀ ਹੈ ਤੁਹਾਨੂੰ ਦੱਸਾਂ ਕੋ ਦਾ ਪਿਛਲੀ ਵਾਰੀ ਮੈਂ ਦੇਖ ਗਿਆ ਲਗਭਗ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਕਦੀ ਵੀ ਲਘੂ ਦੇਖ ਹੋਵੇ ਛੋਟੀ ਇੰਡਸਟਰੀ ਹੋਵੇ ਉਹਦੇ ਵਿਰੋਧੀ ਨਹੀਂ ਰਹੇ ਇੰਡਸਟਰੀ ਤੋਂ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਹੈਗਾ ਉਹਦੀ ਲੋੜ ਆ ਪਰ ਅਜੇ ਹੀ ਇੰਡਸਟਰੀ ਦਾ ਦੇਖੋ ਵਾਤਾਵਰਨ ਕਿਵੇਂ ਖਰਾਬ ਹੋਇਆ ਚਾਹੇ ਬੁੱਡੇ ਵਾਲੇ ਦੀ ਗੱਲ ਹੋਵੇ ਚਾਹੇ ਸਾਡੇ ਇੱਥੇ ਮਜੀਠੇ ਰੋਡ ਦੇ ਉੱਤੇ ਸਾਰੀ ਇੰਡਸਟਰੀ ਜਿਹੜੀ ਤੁਹਾਨੂੰ ਪਤਾ ਨਾਲ ਸਾਡੀ ਡਰੇਨ ਨੰਗ ਦੀ ਨਾਲ ਦੀ ਨਾਲ ਤੁਸੀਂ ਆਪ ਜਾ ਕੇ ਦੇਖ ਲਿਓ ਮੈਂ ਪਤਾ ਕੀਤਾ ਜਿਹੜੀ ਉੱਥੇ ਏਸੀ ਲੱਗੇ ਆ ਉਹ ਕਿਤੇ ਸਾਡੀ ਗੈਸ ਲੀਕ ਹੋ ਜਾਂਦੀ ਹੈ ਕਿ ਉਹ ਐਨੂਨ ਨੇ ਉੱਥੋਂ ਪੈਦਾ ਹੁੰਦੀ ਆ ਤੋਂ ਜਿਹੜਾ ਜਿੰਨੀਆਂ ਵੀ ਫੈਕਟਰੀਆਂ ਨੇ ਉਹ ਜਿਹੇ ਗੰਦਾ ਕੈਮੀਕਲ ਵਾਲਾ ਪਾਣੀ ਜਿਹੜਾ ਹੇਠਾਂ ਆਪੋ ਸੁਧਰੇਗਾ ਨਹੀਂ ਚਾਹੀਦਾ ਹੈਗਾ ਔਰ ਇਹਦੇ ਲਈ ਮੈਨਾਂ ਦਸਤੀ ਦੇ ਹੱਕ ਚ ਵੀ ਸਰਕਾਰ ਉਹਨਾਂ ਨੂੰ ਜਾਂਦਾ ਬਗੈਰ ਮੈਂ ਕਹਿੰਦਾ ਵਿਆਜ ਤੋਂ ਉਹਨਾਂ ਨੂੰ ਕੋ ਪੈਸਾ ਮੱਈਆ ਕਰਾ ਲਵੇ ਜੇ ਜਿਹੜੇ ਉਹਨਾਂ ਨੂੰ ਪਾਣੀ ਨੂੰ ਸੋਧ ਕੇ ਜ਼ਮੀਨ ਹਿੱਟ ਪਾਉਣ ਵਾਲੇ ਜੰਤਰ ਮਹਿੰਗੇ ਆ ਤਾਂ ਸਰਕਾਰ ਇੰਡਸਟਰੀ ਦੀ ਮਤ ਕਰਦੇ ਘਟੂ ਘਟ ਪੰਜਾਬੀ ਕੈਂਸਰ ਤੋਂ ਪੀਲੀਏ ਤੋਂ ਹੋਰ ਬਿਮਾਰੀਆਂ ਤੋਂ ਵਸ਼ਤਾ ਜਾਣ ਜੋ ਅਸੀਂ ਦੇਖ ਰਹੇ ਹੈਗੇ ਆ ਔਰ ਅੱਜ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨੂੰ ਕਹਿਣਾ ਚਾਹੁੰਦੇ ਆ ਵੀ ਕਹਾ ਅੱਜ 1 ਅਪ੍ਰੈਲ ਦੇ ਪਹਿਲੇ ਹਫਤੇ ਚ ਕਣਕ ਦੀ ਵਾਢੀ ਪੈ ਜਾਣੀ ਆ ਆਹ ਰੋਦੇ ਵਿੱਚ ਜਿੰਨੀਆਂ ਤਾਰਾਂ ਢਿੱਲੀਆਂ ਨੇ ਸਾਡੀਆਂ ਕਣਕਾਂ ਨੂੰ ਅੱਗਾ ਪੂਰੇ ਜੋਰ ਨਾਲ ਲੱਗਣੀਆਂ ਠੀਕ ਹੈ ਜੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਵੀ ਜਿੰਨੀਆਂ ਤੁਹਾਡੀਆਂ ਤਾਰਾਂ ਢਿੱਲੀਆਂ ਨੇ ਉਹਨੂੰ ਕਸਾ ਲਿਓ ਇਹ ਸ਼ੋਰ ਸਰਕਰ ਨਾਲ ਲੱਖਾਂ ਏਕੜ ਹਰ ਸਾਲ ਕਿਸਾਨਾਂ ਦੀ ਕਣਕ ਨੂੰ ਅੱਗ ਲੱਗਦੀ ਹੈਗੀ ਉਹਦਾ ਪ੍ਰਬੰਧ ਹੁਣੇ ਕਰੋ ਹਰ ਫਾਇਰ ਬਗਰੇਡ ਦੀਆਂ ਗੱਡੀਆਂ ਬਲਾਕ ਲੈਵਲ ਤੇ ਤਾਂ ਤੁਹਾਨੂੰ ਕੋ ਸਮਾਂ ਹੈਗਾ ਹਜੇ ਵੀ ਨਾ ਪ੍ਰਬੰਧ ਕਰੋ ਵੀ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ ਜਿਹੜੇ ਉੱਤੇ ਕਹਿੰਦੇ ਸੈਟਲਾਈਟ ਲੱਗਿਆ ਜਦੋਂ ਪਰਾਲੀ ਨੂੰ ਅਕਤੂਬਰ ਦਾ ਮਹੀਨਾ ਹੁੰਦਾ ਕਹਿੰਦੇ ਦਿੱਲੀੋਂ ਰਿਪੋਰਟ ਆਉਂਦੀ ਹੈਗੀ ਪਰਾਲੀ ਬਾਰੇ ਉਹ ਸੈਟਲਾਈਟ ਮੈਂ ਕੇਂਦਰ ਨੂੰ ਕਹਿੰਦਾ ਵੀ ਖੁੱਲੇ ਰੱਖਿਓ ਜਦੋਂ ਕਰਦੂ ਅੱਗ ਲੱਗੂਗੀ ਉਦੋਂ ਵੀ ਆ ਜਿਓ ਉਦੋਂ ਸਾਡਾ ਪੋਜੀਸ਼ਨ ਦੇਖ ਲਿਓ ਸਾਡੀ 70 70 ਹਜ਼ਾਰ ਦੀ ਕਰਨ ਸੜ ਜਾਂਦੀ ਆ ਰੁਪਈਆ ਸਾਨੂੰ ਮਿਲਦਾ ਨਹੀਂ ਹੈਗਾ ਔਰ ਮੈਂ ਹਿੰਦੀ ਚ ਬੋਲਦਾ आज हमने जो प्रेस कॉन्फ्रेंस बुलाई है उसमें जो गुरदासपुर में आज जो भगवंत मान सरकार भारत माला योजना के तहत जो जमीनें अक्वायर की जा रही हैं गुरदासपुर में सुबह चार बजे आज भारी फोर्स लगभग एक हजार की गिनती सी गुरदासपुर के नंगलझौर और भरत गांव है जहां पर बाड़ी तालाब में पुलिस पहुंची पंद्रह सोलह किसान मौके पर विरोध करने पहुंचे भी हम अपनी गेहूं की फसल को बर्बाद नहीं होने देंगे उनके ऊपर लाठी चार्ज किया गया उनको डंडों से उनके शरीर पर चोटे मारी गई और उनकी पैर पर पैर रखकर उनको बीच से चीरने की कोशिश की पंजाब पुलिस ने ऐसा हमने काले दौर में सुना था की ऐसा होता था और ऊंची जगह से हमारे किसानों को नीचे फेंका जाता रहा जिससे सात किसान जख्मी हो गए जिन में से परमिंदर सिंह जी चीमा अजायब सिंह जी गुरमुख सिंह जी खान मलक हरजीत सिंह जी नील कला अजीत सिंह भरत निशान सिंह भिटेवेट और अजीत सिंह भिटेवेट और दुखद बात यह है कि भगवंत मान सरकार सभी मानवाधिकार गई जब ये हरजवाल हॉस्पिटल में वहाँ पर पहुँचे हैं, दाखिल होने के लिए वहां हॉस्पिटल में दाखिल नहीं होने दिया बोला ऊपर से हुक्म आए हैं तो ये किस तरह के अमानवीय कारा किया जा रहा तो फिर जब किसानों ने दबाव डाला भी हमारे गंभीर जख्मी किसान हैं फिर उनको हॉस्पिटल में दाखिल होने दिया और जो किसान मजदूर पंजाब ने निर्णय लिया भी सतारह मार्च से गुरदासपुर डीसी के ऊपर हम लोग पक्का मोर्चा लगाएंगे आज भी सरकार से मांग करेंगे हम आज डीआईजी बॉर्डर जोन को एक मांग पत्र देंगे और मैं खुद आज इसके बाद हम यहाँ भगवंत मान सरकार की अस्थि जलाएंगे और मिलने के बाद मैं गुजरातपुर में हॉस्पिटल में खुद मिलने जाऊंगा सभी किसानों से और मौके का जायजा भी लेंगे जहाँ पर फोटो में नुकसान किया गया है और आज वहाँ गाँव में नंगल नंगलझावर गाँव में अभी हमारा मोर्चा चल रहा है और हम मोर्चा लगा के रखेंगे इसी के साथ साथ जो हम मांग करेंगे कि जो जख्मी हुए हैं उनका जो मुआवजा हमें दिया जाए जिसमें चाहे मान सरकार ने ऊपर से हुक्म दिया है चाहे जो भी अधिकारी दोषी हैं जिन्होंने हुक्म दिया किसानों को जबरदस्ती पीटने का फसलों का मुआवजा अभी दिया नहीं और जबरदस्ती कब्जा उनके खिलाफ कानूनी कार्रवाई होनी चाहिए और सभी पंजाब के किसानों को जमीन अक्वायर करने से पहले 2003 एक्ट के तहत जो अभी मार्केट रेट है उसका चार गुना मुआवजा दिया जाना चाहिए अभी पंजाब में तीस लाख से कम से कम कोई भी जगह जमीन बिकती नहीं तो लगभग एक करोड़ बीस लाख का मुआवजा बनता है औने पौने दाव में ये हमसे जमीन छीन रहे ये नहीं छीनना चाहिए इसकी हम मांग करेंगे और आने वाले समय में गेहूं का सीजन फर्स्ट अप्रैल से शुरू हो जाएगा और भगवंत मान सरकार से अनुरोध करेंगे उनका जितना बिजली डिपार्टमेंट है उनकी तारे बहुत ढीली हैं वो तारे खिंचवा दे शॉर्ट सर्कट से लाखों एकड़ पंजाब के किसानों की गेहूं जल जाती है तो उसको बचाया जा सके और मैं केंद्र को कहूंगा कि जो आपके ऊपर से जो सेटेलाइट है जो जब पराली को आग जलती है तो तब तो फोटो तो खींचे वो खुले रखिएगा, जब हमारी गेहूं को आग लगे ना तो बताइएगा डीसी और एसएसपी को मौके पर जाके हमारी गेहूं की फसल बचाए हमारी सत्तर सत्तर हजार की फसल जल जाती हमें एक पैसा भी नहीं मिलता हम पहले से अनुरोध कर रहे हैं अभी एक महीना है इसका प्रबंधन कर ले और जो पंजाब में हम इंडस्ट्री के हक में है इंडस्ट्री लगनी चाहिए लघु उद्योग छोटी फैक्ट्रिया पर जो भी फैक्ट्रिया पोल्यूशन कर रही है यहाँ अमर कल अमृतसर में ही है जो उत्तर जो समुन्द्रों के किनारे फैक्ट्री लगती है अमृतसर में लगी हुई है और यहाँ आप देख रहे हैं अमृतसर में वोकल पॉइंट में जो ड्रेन चल रही है अमृतसर में उसमें जो केमिकल वाला गंदा पानी डाला जा रहा है आस पास के लोग उससे पीड़ता है इस तरह से बुढा नाला है लुधियाना में तो हम इंडस्ट्री के कभी विरोध में नहीं हम इंडस्ट्री के पक्ष में मांग कर रहे हैं कि जो पानी को साफ करने वाले जंतर है अगर सरकार पंजाब की उनको बिना ब्याज के कर्जा दे दे और वो लेकर लगा ले ताकि जो पंजाब के किसानों को कैंसर काला पीजिया और अन्य चीजों से बचाया जा सके और जो दोनों फोर्मो ने आज निर्णय लिया है आने वाले समय में सत्रह मार्च को किसान भवन चंडीगढ़ में एमएसपी लीगल गारंटी कानून के ऊपर एक कन्वेंशन कराएंगे बड़े बड़े इंटेलेक्चुअल वहाँ बुलायेंगे और वहां कन्वेंशन करने के बाद पूरे देश के किसान मजदूर के हित में एमएसपी गारंटी कानून कैसे है कैसे वे भारत की अर्थव्यवस्था को फायदा दे सकता है ये सब बातें क्यूँकी 19 मार्च को केंद्र से फिर सातवें दौर की वार्ता होगी उसके बारे में हम बात करेंगे आने वाले समय में तेईस मार्च को शहीद भी जो अमेरिका के किसान है वो ट्रम्प को बहुत पसंद करते हैं उन्होंने अपने ट्वीट में कहा है कि किसानों का मान सम्मान होना चाहिए ये इतने बड़े कॉर्पोरेट मुझे नहीं पता किसान की बात क्यों कर रहे हैं तो मुझे लगता है ट्रम्प से मोदी जी को सीखना चाहिए अगर ट्रम्प अपनी कंट्री के लिए इतना कुछ कर रहे हैं तो हमारे देश के प्रधानमंत्री इस तरह के समझौते क्यों करते हैं तो देश हित में नहीं है ज्यारा? कितना पानी रखा दार। <coughs> किसके ऊपर ठीक है देखिए दो किस्म की बात एक तो दो एक्ट आ रहे की ओर से एक तो पोलूशन एक्ट भी वो उनको सेंट्रलाइज कर रहे हैं पहले जो राज्य थे राज्य के पोल्यूशन बोर्ड होते थे उनको खत्म किया जा रहा और उसमें जो सजा का प्रावधान है वो भी केंद्र सरकार खत्म करना चाहे जिसकी हम निंदा करते हैं और हम भगवंत सिंह जी से कहते भगवंत मान जी से कहते जो हमारे मुख्यमंत्री है जिस तरह से हमारे ऊपर आंखें निकालते हो हमें पीटने के लिए आते हो दिल्ली की ओर बढ़ो उनसे कहो कि ये एक्ट में कोई संशोधन नहीं होना चाहिए और जो जिस तरह से एजुकेशन एक्ट केंद्रीय एजुकेशन एक्ट आ रहा है वो राज्यों के एजुकेशन एक्ट को खत्म करना चाहता है तो हम जो दोनों केंद्र सरकार जो केंद्रीकरण हो रहा जो हम तो कहते थे अब पचहत्तर साल हो गए हमारे देश की आजादी को तो यहाँ तो केंद्रीकरण होना चाहिए राज्यों को ज्यादा अधिक अधिकार देने चाहिए लेकिन केंद्र सरकार केंद्रीकरण कर रही है तो वो पढ़ना पड़ेगा अगर पोल्यूशन को रोकने के लिए कुछ अच्छे कार्य कदम उठाएगी केंद्र और पंजाब सरकार उसके बारे में हम अच्छा ही कहेंगे धन्यवाद